ਨੇ ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ, ਇਹਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਤਾਂ ਇਨਸਾਫ ਮੰਗਦੇ ਮੰਗਦੇ ਹੀ 47 ਤੋਂ ਬਾਅਦ ਜਿਹੜੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣਨਗੇ। ਬਦਕਿਸਮਤੀ ਕੌਮ ਦੀ ਸੀ, ਸਾਡੇ ਲੀਡਰ ਜਿਹੜੇ ਵਿਕਾਊ ਮਾਲ ਹੈ, ਹਮੇਸ਼ਾ ਲੀਡਰਾਂ ਤੋਂ ਹੀ ਕੌਮ ਨੇ ਮਾਰ ਖਾਧੀ ਹੈ। ਤੇ ਉਹ ਬਲਦੇਵ ਸਿੰਘ ਵਰਗਿਆਂ ਨੇ ਸਾਡੀ ਬਦਕਿਸਮਤੀ ਸਾਡਾ ਬਣਦਾ ਘਰ ਜਿਹੜਾ ਸੀ ਉਹ ਨਾ ਲੈ ਸਕੇ। ਹਿੰਦੁਸਤਾਨ ਨਾਲ ਕਿਸਮਤ ਜੋੜ ਲਈ ਤੇ ਉਹਨਾਂ ਲੀਡਰਾਂ ਦੇ, ਨਹਿਰੂ ਵਰਗਿਆਂ ਦੀ ਚਾਪਲੂਸੀ ਵਿੱਚ ਆ ਗਏ। ਲੇਕਿਨ ਉਸ ਤੋਂ ਬਾਅਦ ਕੌਮ ਜਿਹੜੀ ਸੰਤਾਪ ਭੋਗ ਰਹੀ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਵੀ ਇਹੋ ਕਹਿੰਦੇ ਸੀ ਵੀ ਸਾਡੇ ਨਾਲ ਗੁਲਾਮ ਅਸੀਂ, ਸਾਡੇ ਨਾਲ ਗੁਲਾਮੀ ਵਾਲਾ ਅਹਿਸਾਸ ਹੋ ਰਿਹਾ। ਜੇ ਅਸੀਂ ਕੋਈ ਮੋਰਚਾ ਲਾ ਕੇ ਹੱਕ ਮੰਗਦੇ ਹਾਂ ਤੇ ਤਾਂ ਸਾਡੀਆਂ ਧੀਆਂ ਭੈਣਾਂ ਬੱਚੇ ਸਾਡੇ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਜੇ ਹੁਣ ਕਿਸਾਨੀ ਹੈ ਤੇ ਪਿੱਛੇ ਕਿਸਾਨਾਂ ਨੇ 700 ਦੇ ਕਰੀਬ ਕਿਸਾਨ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ। ਕਿੱਡਾ ਲੰਮਾ ਸੰਘਰਸ਼ ਉੱਥੇ ਗਰਮੀ ਸਰਦੀ ਚੱਲੀ ਤੇ ਸੜਕਾਂ 'ਤੇ ਬਹਿ ਕੇ ਤੰਬੂ ਲਾ ਕੇ ਜਿਵੇਂ ਤਾਂ ਕਿਸਾਨਾਂ ਨੇ ਲੱਖਾਂ ਦੀ ਤਾਦਾਦ ਵਿੱਚ ਦਿੱਲੀ ਨੂੰ ਘੇਰਿਆ, ਪਰ ਵਾਅਦਾ ਕਰ ਲਿਆ ਵੀ ਤੁਹਾਨੂੰ ਸਾਰੇ ਹੱਕ ਦਿਆਂਗੇ, ਤੁਸੀਂ ਇਹ ਮੋਰਚਾ ਬੰਦ ਕਰ ਦਿਓ। ਅੱਜ 2 ਸਾਲ ਬਾਅਦ ਵੀ ਕਿਸਾਨਾਂ ਨੂੰ ਫਿਰ ਆਪਣੇ ਹੱਕਾਂ ਵਾਸਤੇ ਸਗੋਂ ਉਲਟਾ ਜ਼ਿਆਦਤੀ ਵੀ ਜਿਹੜੀ ਕਣਕ ਉਹ ਬਾਹਰੋਂ ਮੰਗਵਾਓ, ਜਿਹੜੀ ਕਿਸਾਨਾਂ ਦੀ ਕਣਕ ਉਹਨਾਂ ਦਾ ਰੇਟ ਘਟਾ ਦਿਓ, MSP ਜਿਹੜੀ ਦੇਣੀ ਸੀ ਉਹ ਵੀ ਨਹੀਂ। ਕਿਸੇ ਜ਼ੁਬਾਨ 'ਤੇ ਵੀ ਸਰਕਾਰ ਕਦੇ ਪੂਰਾ ਨਹੀਂ ਉਤਰਦੀ। ਪਤਾ ਨਹੀਂ 550 ਸਾਲਾ ਗੁਰੂ ਨਾਨਕ ਸਾਹਿਬ ਦੇ ਉੱਪਰ ਉੱਤੇ ਕਿਹਾ ਸੀ ਸਿੱਖ ਜਥੇਬੰਦੀਆਂ ਦੇ ਜਿਹੜੇ ਬੱਚੇ ਨੌਜਵਾਨ ਨੇ ਜੇਲ੍ਹਾਂ 'ਚ ਬੰਦ ਲੰਮੇ ਸਮੇਂ ਤੋਂ 30-30 ਸਾਲ ਤੋਂ ਅਸੀਂ ਛੱਡ ਦਿਆਂਗੇ, ਪਰ ਉਹ ਵੀ ਕੋਈ ਕਿਸੇ ਬੰਨੇ ਗੱਲ ਨਹੀਂ, ਉਹ ਤੋਂ ਵੀ ਜਵਾਬ ਦੇ ਦਿੱਤਾ। ਜੇ ਕਿਸਾਨਾਂ ਨਾਲ ਜ਼ੁਬਾਨ ਕੀਤੀ ਤੇ ਉਹਦੇ ਤੋਂ ਵੀ ਮੁੱਕਰ ਗਈ ਸਰਕਾਰ। ਤੇ ਜੇ ਹੁਣ ਕਿਸਾਨ ਫਿਰ ਮੋਰਚਾ, ਕਿਉਂਕਿ ਹਰ ਬੰਦੇ ਨੂੰ ਹੱਕ ਹੈ ਵੀ ਉਹ ਆਪਦਾ ਰੋਸ ਮੁਜ਼ਾਹਰਾ ਕਰੇ। ਜੇ ਕਿਸਾਨ ਟਰੈਕਟਰ ਲੈ ਕੇ ਦਿੱਲੀ ਨੂੰ 13 ਤਰੀਕ ਨੂੰ ਜਾਣ ਵਾਸਤੇ ਉਹਨਾਂ ਨੇ ਪ੍ਰੋਗਰਾਮ ਉਲੀਕਿਆ, ਤੇ ਹਰਿਆਣੇ 'ਚ ਮੇਰੇ ਖਿਆਲ ਇਹਨਾਂ ਦਾ ਪਾਕਿਸਤਾਨ ਦੀ ਬਾਰਡਰ ਉੱਤੇ ਲੱਗੀ ਲਾਈਨ ਵੀ ਜਿਹੜੀਆਂ ਤਾਰਾਂ ਨੇ ਐਡੀਆਂ ਮਜ਼ਬੂਤ ਨਹੀਂ ਲਾਈਆਂ ਜਿੱਡੀਆਂ ਹਰਿਆਣੇ 'ਚ ਦਿੱਲੀ ਨੂੰ ਜਾਣ ਵਾਲੇ ਰਸਤਿਆਂ 'ਤੇ ਲਾਈਆਂ ਨੇ। ਖਾਸ ਕਰਕੇ ਸ਼ੰਭੂ ਬਾਰਡਰ 'ਤੇ ਇਸ ਤਰ੍ਹਾਂ ਲਾਇਆ ਗਿਆ, ਬੈਰੀਅਰ ਲਾਏ ਗਏ ਨੇ, ਕਿੱਲ ਠੋਕੇ ਗਏ ਨੇ, ਦੀਵਾਰਾਂ ਖੜ੍ਹੀਆਂ ਕਰ ਦਿੱਤੀਆਂ ਗਈਆਂ ਨੇ। ਤੇ ਮੈਂ ਤਾਂ ਸਰਕਾਰ ਨੂੰ ਇੱਕ ਬੇਨਤੀ ਕਰਦਾ ਵੀ ਅਸੀਂ ਤਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਕਹਿੰਦੇ ਸਾਂ ਵੀ ਜੇ ਨਹੀਂ ਤਾਂ ਸਾਨੂੰ ਤੁਸੀਂ ਵੱਖਰਾ ਕਰ ਦਿਓ, ਜੇ ਸਾਡੇ ਹੱਕ ਨਹੀਂ ਦੇਣੇ ਤਾਂ ਸਾਡੇ 'ਤੇ ਤਰਸ ਕਰੋ, ਸਾਨੂੰ ਵੱਖਰਾ ਹੀ ਕਰ ਦਿਓ, ਦੇਸ਼ ਨਾਲੋਂ ਵੱਖਰਾ ਤੁਸੀਂ ਸਾਨੂੰ ਸਮਝ ਹੀ ਰਹੇ ਜੇ। ਤੇ ਕਿਰਪਾ ਕਰੋ ਜਿਹੜੀ ਤਾਰ ਲਾਈ ਆ ਨਾ ਇਹਨੂੰ ਲਾਇਓ ਨਾ, ਅਸੀਂ ਦਿੱਲੀ ਤੋਂ ਕੀ ਲੈਣ ਜਾਣਾ, ਇੱਧਰ ਸਾਡਾ ਜੀਅ ਕਰੂ ਤੇ ਸਾਡੇ ਨਾਲ ਕੋਈ ਸਾਡੀ ਬਾਂਹ ਫੜੋ ਤੇ ਅਸੀਂ ਇੱਧਰਲਿਆਂ ਨਾਲ ਗੱਲ ਕਰ ਲਵਾਂਗੇ ਪਾਕਿਸਤਾਨ ਵਾਲਿਆਂ ਨਾਲ। ਤੁਸੀਂ ਮਿਹਰਬਾਨੀ ਕਰਕੇ ਤਾਰ ਕੰਡਿਆਂ ਦੀ ਜਿਹੜੀ ਲਾਈ ਨਾ ਇਹ ਪੱਕਾ ਲਾ ਛੱਡੋ। ਤੇ ਜਿਹੜੇ ਕਿਸਾਨ ਵੀਰ ਜਾਂ ਹੋਰ ਸਾਡੇ ਵੀਰਾਂ ਨੂੰ ਬੜਾ ਭਰਮ ਭੁਲੇਖਾ ਸੀ ਵੀ ਸੰਤ ਜਰਨੈਲ ਸਿੰਘ ਬਾਰੇ ਅੱਜ ਵੀ ਕਈਆਂ ਨੂੰ ਫੋਟੋ ਤੋਂ ਤਕਲੀਫ ਹੋ ਜਾਂਦੀ ਹੈ, ਉਹ ਹੱਕਾਂ ਦੀ ਗੱਲ ਕਰਦਾ ਸੀ, ਅੱਜ ਉਹ ਹੱਕਾਂ ਵਾਸਤੇ ਆਪਾਂ ਤਰਲੇ ਲੈਂਦੇ ਫਿਰਦੇ ਹਾਂ। ਤੇ ਇਹੋ ਤਾਂ ਸੰਤ ਜਰਨੈਲ ਸਿੰਘ ਸਾਨੂੰ ਸਮਝਾਉਂਦਾ ਸੀ ਤੇ ਅਸੀਂ ਉਹਦੀ ਵਿਰੋਧਤਾ ਕਰਦੇ ਸਾਂ। ਅੱਜ ਕਿਸਾਨ ਵੀਰੋ ਜਾਂ ਪੰਜਾਬ 'ਚ ਰਹਿਣ ਵਾਲੇ ਵੀਰੋ, ਅੱਜ ਤੁਸੀਂ ਵੇਖੋ ਵੀ ਕਿਸ ਦੇਸ਼ ਦੇ ਵਾਸੀ ਜੇ ਤੁਸੀਂ, ਰੋਸ ਮੁਜ਼ਾਹਰਾ ਕਰਨ ਵਾਸਤੇ ਜ਼ਿਮੀਂਦਾਰ ਕਿਸਾਨ ਆਪਣੇ ਹੱਕਾਂ ਵਾਸਤੇ ਜਾ ਰਿਹਾ ਤੇ ਬਾਰਡਰ ਸੀਲ ਕਰ ਦਿੱਤੇ ਗਏ ਨੇ। ਉੱਥੇ ਇੰਨੀਆਂ ਤਾਰਾਂ ਤੇ ਕੰਡੇ ਤੇ ਇੰਨੇ ਉੱਥੇ ਬੈਰੀਅਲ ਖੜ੍ਹੇ ਕਰ ਦਿੱਤੇ ਗਏ ਨੇ। ਕੀ ਇਹ ਇਨਸਾਨੀਅਤ ਹੈ? ਕੀ ਇਹ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ ਜਿਸ ਤਰ੍ਹਾਂ ਹੋ ਰਿਹਾ? ਸਰਕਾਰ ਵਾਲੀ ਤਾਂ ਗੱਲ ਹੀ ਨਹੀਂ, ਇੱਥੇ ਨਿਰੋਲ ਧੱਕੇਸ਼ਾਹੀ ਦੀ ਗੱਲ ਹੈ। ਤੇ ਸਾਡੇ ਪੰਜਾਬ ਦੇ ਵੀਰਾਂ ਨੂੰ, ਚਾਹੇ ਉਹ ਕਿਸੇ ਤਰ੍ਹਾਂ ਦਾ, ਕਿਸੇ ਧਰਮ ਦਾ, ਸਾਨੂੰ ਸਾਰਿਆਂ ਨੂੰ ਇਹ ਗੱਲ ਲਈ ਖਿਆਲ ਦੇਣਾ ਚਾਹੀਦਾ, ਇਹ ਵੇਖਣਾ ਚਾਹੀਦਾ ਵੀ ਇਹ ਕੀ ਸਾਡੇ ਨਾਲ ਹੋ ਰਿਹਾ ਪੰਜਾਬ ਨਾਲ। ਅਸੀਂ ਹੱਕ ਮੰਗਦੇ ਹਾਂ ਤੇ ਸਾਡੇ ਦਰਬਾਰ ਸਾਹਿਬ ਦੇ ਅਟੈਕ, ਅਸੀਂ ਕਿਸਾਨ ਆਪਦਾ ਹੱਕ ਮੰਗਦੇ ਹਾਂ ਤੇ ਸਾਨੂੰ ਦਿੱਲੀ ਜਾਣ ਤੋਂ ਵੀ ਰੋਕਿਆ ਜਾ ਰਿਹਾ। ਤੇ ਕਿਸ ਦੇਸ਼ ਦੇ ਵਾਸੀ ਜਿਹੜੇ ਤੁਸੀਂ ਜਾਣਾ ਕਿੱਧਰ ਨੂੰ ਆ? ਇੱਧਰ ਵੀ ਤਾਰ ਲੱਗੀ ਹੈ ਪਾਕਿਸਤਾਨ ਦੇ ਬਾਰਡਰ ਤੇ, ਇੱਧਰ ਨੂੰ ਨਹੀਂ ਤੁਸੀਂ ਜਾ ਸਕਦੇ। ਹਿੰਦੁਸਤਾਨ ਸਾਡਾ ਤੇ ਅਸੀਂ ਦਿੱਲੀ ਨਹੀਂ ਜਾ ਸਕਦੇ, ਤੇ ਜਾਣਾ ਤੁਸੀਂ ਕਿਹੜੀ ਖੂਹ 'ਚ ਪੈਣਾ। ਇਸ ਕਰਕੇ ਮੈਂ ਕਿਸਾਨਾਂ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਆਪੋ ਆਪਣੇ ਵੱਖਰੇ ਵੱਖਰੇ ਡਫਲੀਆਂ ਵਜਾਉਣ ਦੀ ਬਜਾਏ ਇੱਕੋ ਧੜੱਲੇ ਦਾ ਫੈਸਲਾ ਕਰੋ, ਜਿਸ ਕਰਕੇ ਹੁਣ ਹੱਕ ਆਪਦੇ ਲੈ ਕੇ ਪਿਛਾਂਹ ਮੁੜਿਓ। ਇਹ ਸਾਰੇ ਵੀਰਾਂ ਨੂੰ ਅਪੀਲ ਹੈ ਮੇਰੀ।